ਦੂਸਰੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅਸੀਂ ਪੰਜਾਬੀ ਵਿਸ਼ੇ ਦੀ ਵਰਕਸ਼ੀਟ ਨੰਬਰ ਪੰਜ ਦਾ ਅਭਿਆਸ ਕਰਨਾ ਸ਼ੁਰੂ ਕਰ ਚੁੱਕੇ ਹਾਂ। ਅਗਲਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਪ੍ਰਸ਼ਨ ਨੰਬਰ ਪੰਦਰਾਂ। ਅੱਬੂ ਨੇ ਕਿਹੜੇ ਕਿਹੜੇ ਰੰਗ ਦੀਆਂ ਕੁਕੜੀਆਂ ਖਰੀਦੀਆਂ ਸਨ? ਅੱਬੂ ਨੇ ਚਿੱਟੇ ਅਤੇ ਕਾਲੇ ਰੰਗ ਦੀਆਂ ਕੁਕੜੀਆਂ ਖਰੀਦੀਆਂ ਸਨ। ਸੋਲ੍ਹਵਾਂ ਪ੍ਰਸ਼ਨ ਹੈ ਬੇਟਾ, ਖੇਤਾਂ ਵਿੱਚ ਮੋਟਰਾਂ ਕਿਸ ਨਾਲ ਚੱਲਦੀਆਂ ਹਨ? ਖੇਤਾਂ ਵਿੱਚ ਮੋਟਰਾਂ ਬਿਜਲੀ ਨਾਲ ਚੱਲਦੀਆਂ ਹਨ। ਸਤਾਰ੍ਹਵਾਂ ਪ੍ਰਸ਼ਨ, ਅੱਬੂ ਨੇ ਕੁਕੜੀਆਂ ਨੂੰ ਵੱਖ-ਵੱਖ ਕਿਉਂ ਬੰਦ ਕੀਤਾ ਸੀ? ਅੱਬੂ ਨੂੰ ਡਰ ਸੀ ਕਿ ਉਹ ਮੁੜ ਲੜ ਨਾ ਪੈਣ। ਅਠਾਰ੍ਹਵਾਂ ਪ੍ਰਸ਼ਨ ਹੈ, ਆਪਣੇ ਪਿੰਡ ਬਾਰੇ ਚਾਰ ਸਤਰਾਂ ਲਿਖੋ। ਮੇਰੇ ਪਿੰਡ ਦਾ ਨਾਂ ਉਗੋਕੇ ਹੈ। ਮੇਰੇ ਪਿੰਡ ਵਿੱਚ ਇੱਕ ਸਕੂਲ ਹੈ। ਮੇਰੇ ਪਿੰਡ ਵਿੱਚ ਇੱਕ ਡਿਸਪੈਂਸਰੀ ਵੀ ਹੈ। ਮੈਨੂੰ ਮੇਰਾ ਪਿੰਡ ਬਹੁਤ ਪਿਆਰਾ ਲੱਗਦਾ ਹੈ। ਉੱਨੀਵਾਂ ਪ੍ਰਸ਼ਨ, ਹੇਠ ਲਿਖੇ ਸ਼ਬਦਾਂ ਦੇ ਜੋੜੇ ਬਣਾਓ। ਖੇਤ, ਫਸਲ, ਡਿਸਪੈਂਸਰੀ, ਦਵਾਈਆਂ, ਪੰਛੀ, ਉਡਾਰੀ, ਕੁੜਕੁੜ, ਕੁਕੜੀਆਂ। ਹਾਂਜੀ ਪਿਆਰੇ ਬੱਚਿਓ, ਅੱਗੇ ਸਾਨੂੰ ਇੱਕ ਤਸਵੀਰ ਦਿੱਤੀ ਗਈ ਹੈ। ਉਪਰੋਕਤ ਤਸਵੀਰ ਬਾਰੇ ਚਾਰ ਸਤਰਾਂ ਲਿਖੋ। ਤੁਸੀਂ ਇਸ ਤਸਵੀਰ ਨੂੰ ਧਿਆਨ ਨਾਲ ਦੇਖਣਾ ਹੈ ਔਰ ਫਿਰ ਇਸ ਬਾਰੇ ਚਾਰ ਸਤਰਾਂ ਲਿਖਣੀਆਂ ਹਨ। ਨੰਬਰ ਇੱਕ, ਇਹ ਇੱਕ ਪਿੰਡ ਹੈ। ਨੰਬਰ ਦੋ, ਇੱਕ ਔਰਤ ਦੁੱਧ ਰਿੜਕ ਰਹੀ ਹੈ। ਨੰਬਰ ਤਿੰਨ, ਕੁਝ ਔਰਤਾਂ ਆਪਸ ਵਿੱਚ ਗੱਲਾਂ ਕਰ ਰਹੀਆਂ ਹਨ। ਨੰਬਰ ਚਾਰ, ਤਸਵੀਰ ਵਿੱਚ ਕੁਝ ਬੱਚੇ ਵੀ ਨਜ਼ਰ ਆ ਰਹੇ ਹਨ। ਹਾਂਜੀ ਪਿਆਰੇ ਬੱਚਿਓ, ਸਾਡੀ ਵਰਕਸ਼ੀਟ ਨੰਬਰ ਪੰਜ ਦਾ ਅਭਿਆਸ ਅਸੀਂ ਕਰ ਚੁੱਕੇ ਹਾਂ। ਤੁਸੀਂ ਸਾਰੇ ਬੱਚਿਆਂ ਨੇ ਇਸ ਦਾ ਚੰਗੀ ਤਰ੍ਹਾਂ ਅਭਿਆਸ ਕਰਨਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।